ਸ਼ਸ਼ੀਕਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਗੱਲ ਕਰਦੇ ਆ ਚੋਣਾਂ ਦੀ ਚੋਣ ਦਾ ਜਿਹੜਾ ਵੀਕਲ ਹੈ ਉਹ ਵੱ ਚੁੱਕਿਆ ਵਾ ਬਾਕੀ ਪਾਰਟੀਆਂ ਦੀ ਗੱਲ ਕਰਦੇ ਆ ਬਾਕੀ ਪਾਰਟੀਆਂ ਨੇ ਜਿਹੜੇ ਆਪਣੇ ਆਪਣੇ ਕੈਂਡੀਡੇਟ ਹੈ ਬਕਬਕ ਹਲਕਿਆਂ ਦੇ ਵਿੱਚੋਂ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਉੱਥੇ ਗੱਲ ਕਰ ਲੈਣੇ ਆ ਬੀਐਸਪੀ ਦੀ ਬਹੁਜਨ ਸਮਾਜ ਪਾਰਟੀ ਦੀ ਜਿਹੜਾ ਕਿ ਹਲੇ ਵੀ ਕੋਈ ਵੀ ਜਿਹੜਾ ਕੈਂਡੀਡੇਟ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ ਔਰ ਸਾਡੇ ਵਿਚਕਾਰ ਅੱਜ ਸਵੇਰ ਸਕੱਤਰ ਭਗਤ ਸਿੰਘ ਜੀ ਮੌਜੂਦ ਨੇ ਆਪਾਂ ਗੱਲਬਾਤ ਕਰ ਲੈਣੇ ਆ ਕਿ ਜਿਹੜੀ ਬੀਐਸਪੀ ਪਾਰਟੀ ਆ ਕਿਸ ਤਰ੍ਹਾਂ ਜਿਹੜਾ ਵਰਕ ਕਰਦੀ ਆ ਔਰ ਕਿਸ ਤ ਆਪਣਾ ਇੱਕ ਮੈਦਾਨ ਦੇ ਵਿੱਚ ਚੱਲ ਰਹੀ ਹੈ ਤੇ ਔਰ ਜਿਹੜਾ ਜਿਹੜਾ ਕੈਂਡੀਡੇਟ ਕਿਉਂ ਨਹੀਂ ਉਤਰਿਆ ਗਿਆ ਸੋ ਆਉਂ ਗੱਲਬਾਤ ਕਰ ਲੈਣੇ ਹਾਂ ਜੀ ਸਤ ਸ੍ਰੀ ਅਕਾਲ ਜੀ ਸਤ ਸ੍ਰੀ ਅਕਾਲ ਜੀ ਪਹਿਲਾਂ ਤਾਂ ਮੈਂ ਫਾਸਟ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਸੰਗਤਾਂ ਦੇ ਰੋਬਰੂ ਹੋਣ ਦਾ ਮੌਕਾ ਦਿੱਤਾ ਦੂਜੀ ਗੱਲ ਇਹ ਆ ਕਿ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟਾਂ ਦੀ ਗੱਲ ਚੱਲ ਰਹੀ ਆ ਕਿਉਂਕਿ ਅਸੀਂ ਤਕਰੀਬਨ 7-8 ਕੈਂਡੀਡੇਟ ਆ ਜਿਹੜੇ ਅਸੀਂ ਪੰਜਾਬ ਦੇ ਵਿੱਚ ਮੈਦਾਨ ਦੇ ਵਿੱਚ ਉਤਾਰ ਚੁੱਕੇ ਆ ਜਿਹੜੀਆਂ 4-5 ਛਿੱਟਾਂ ਰਹਿੰਦੀਆਂ ਨੇ ਉਹਨਾਂ ਬਾਰੇ ਵੀ ਵਿਚਾਰ ਚੱਲ ਰਹੀ ਆ ਕਿਉਂਕਿ ਸਾਡੇ ਵੀ ਜੋ ਲੁਧਿਆਣਾ ਜ਼ਿਲ੍ਹੇ ਦੀ ਛਾਡੀ ਕੈਬਨਟ ਸੀ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਹੀ ਨਾਲ ਸੂਬਾ ਸੈਕਟਰੀ ਬਲਵਿੰਦਰ ਬਿੱਟਾ ਜੀ ਇਹ ਹੋਰ ਵੀ ਜਨੇ ਸਾਥੀ ਸੀ ਸਾਰਿਆਂ ਦੇ ਛਾਡੀ 20 ਤਰੀਕ ਨੂੰ ਸਰਦਾਰ ਜਸਵੀਰ ਸਿੰਘ ਘੜੀ ਜੋ ਪੰਜਾਬ ਦੇ ਪ੍ਰਧਾਨ ਨੇ ਤੇ ਐਮਐਲਏ ਸਾਹਿਬ ਤੇ ਸਾਡੇ ਪੰਜਾਬ ਦੇ ਚੰਡੀਗੜ੍ਹ ਦੇ ਇੰਚਾਰਜ ਵਿਪਲ ਕੁਮਾਰ ਜੀ ਜੋ ਉਹ ਵੀ ਮੌਜੂਦ ਸੀ ਜੋ ਕਹੇ ਚੰਡੀਗੜ੍ਹ ਵਿਖੇ ਐਮਐਲਏ ਦੇ ਫਲਾਟ ਵਿਖੇ ਸਾਡੀ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਸਾਡੇ ਕੋਲੋਂ ਵਿਚਾਰ ਲੈ ਗਏ ਵੀ ਆਪਣਾ ਲੁਧਿਆਣਾ ਚੋ ਕਿਹੜਾ ਕੈਂਡੀਡੇਟ ਆ ਤਾਰਨਾ ਹੂੰ ਉਸ ਦੇ ਵਿੱਚ 4-5 ਨਾਮ ਸੀ ਜੀ ਜਿਹਦੇ ਵਿੱਚ ਵੀ ਨਾਮ ਦੇ ਉਹ ਨਾਮ ਸੀਗੇ ਉਹਨਾਂ ਬਾਰੇ ਵਿਚਾਰ ਚਰਚਾ ਹੋਈ ਪਰ ਉਹਦੇ ਵਿੱਚ ਕੋਈ ਫਾਈਨਲ ਨਹੀਂ ਹੋਇਆ ਸੀਗਾ ਹੂੰ ਤੇ ਉਸ ਦੇ ਵਿੱਚ ਫਿਰ ਇੱਕ ਹੋਰ ਵੀ ਉਮੀਦਵਾਰ ਆਇਆ ਸੀਗਾ ਤੇ ਉਹਨਾਂ ਨੇ ਵੀ ਆਪਣਾ ਵਕ ਰੱਖਿਆ ਜੀ ਵੀ ਮੈਂ ਬਹੁਜਨ ਸਮਾਜ ਪਾਰਟੀ ਤੋਂ ਚੋਣ ਲੜਨੀ ਚਾਹੁੰਦਾ ਨਾ ਔਰ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਵਿਧਾਨ ਆ ਉਹ ਇਹ ਕਹਿੰਦਾ ਵੀ ਜਦੋਂ ਕੋਈ ਵੀ ਇਲੈਕਸ਼ਨ ਆਉਂਦੀ ਆ ਤਾਂ ਪਹਿਲਾਂ ਜਿਹੜੀ ਸਮੁੱਚੀ ਲੀਡਰਸ਼ਿਪ ਜਿਲੇ ਦੀ ਪੰਜਾਬ ਦੀ ਹੁੰਦੀ ਆ ਤੇ ਨਾਲ ਜ਼ਿਲ੍ਹੇ ਦੀ ਲੀਡਰਸ਼ਿਪ ਹੁੰਦੀ ਆ ਉਹਨੇ ਉਹਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਵੀ ਕਿਹੜੇ ਕੈਂਡੀਡੇਟ ਨੂੰ ਮੈਦਾਨ ਦੇ ਵਿੱਚ ਉਤਾਰੇ ਜਾਵੇ ਚਲੋ ਪਹਿਲਾਂ ਗੱਲ ਕਰ ਲੈਂਦੇ ਆ ਪਹਿਲਾਂ ਬਹੁਜਨ ਸਮਾਜ ਪਾਰਟੀ ਦੀ ਕਿਸ ਤਰ੍ਹਾਂ ਜਿਹੜੀ ਗ੍ਰਾਊਂਡ ਲੈਵਲ ਤੋਂ ਕੰਮ ਕਰਦੀ ਹੈ ਬਹੁਜਨ ਸਮਾਜ ਪਾਰਟੀ ਇੱਕ ਦੱਬੇ ਕੁਚਲੇ ਜੋ ਸਮਾਤ ਦੇ ਲੋਕ ਨੇ ਐਸਸੀ ਬੀਸੀ ਮਿਨੋਰਟੀ ਦੇ ਜ਼ਿਆਦਾਤਰ ਅਸੀਂ ਉਹਨਾਂ ਦੇ ਵਿੱਚ ਕੰਸਟਰੈਟ ਕੀਤਾ ਹੋਇਆ ਕਿਉਂਕਿ ਸਾਡੀ ਜਿਹੜੀ ਲੜਾਈ ਆ ਉਹ ਮੋਹਨ ਜਨ ਸਮਾਜ ਪਾਰਟੀ ਇੱਕ ਪਾਰਟੀ ਨਹੀਂ ਇੱਕ ਵਿਚਾਰਧਾਰਾ ਵਾ ਕਿਉਂਕਿ ਸਮਾਜਿਕ ਪਰਿਵਰਤਨ ਆਰਥਿਕ ਮੁਕਤੀ ਅੰਦੋਲਨ ਜਿਹੜਾ ਲੈ ਕੇ ਸਹਿਬ ਸ੍ਰੀ ਕਾਂਸੀ ਰਾਮ ਦੀ ਤਲੇ ਸੀ ਜੀ ਉਸੇ ਅੰਦੋਲਨ ਦੇ ਤਹਿਤ ਅਸੀਂ ਇਹ ਇੱਕ ਜਿਹੜਾ ਲੋਕਾਂ ਨੂੰ ਜਿਵੇਂ ਅੱਜ ਵੀ ਉੱਚਾ ਚੁੱਕਣਾ ਉਹਦੇ ਲਈ ਅਸੀਂ ਬਹੁਜਨ ਸਮਾਜ ਪਾਰਟੀ ਆ ਜਿਹੜਾ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਲੋਕਾਂ ਨੂੰ ਜਾਗਰਤ ਕਰ ਰਹੀ ਆ ਔਰ ਜਿਹੜੀ ਬਹੁਜਨ ਸਮਾਜਵਾਦੀ ਦੀ ਮੂਵਮੈਂਟ ਆ ਉਹਦੇ ਬਾਰੇ ਲੋਕਾਂ ਨੂੰ ਜਾਗਰਤ ਕਰ ਰਹੀ ਆ ਕਿੰਨੇ ਜਿਹੜੇ ਹੁਣ ਤੁਹਾਡੇ ਕੈਂਡੀਡੇਟ ਆ ਜਿਹੜੇ ਮੈਦਾਨ ਦੇ ਵਿੱਚ ਉਤਰੇ ਗਏ ਸਾਡੇ ਤਕਰੀਬਨ ਵੀ ਮੇਰਾ ਖਰ ਵੀ 8 ਕੈਂਡੀਡੇਟ ਮੈਦਾਨ ਦੇ ਵਿੱਚ ਆ ਚੁੱਕੇ ਆ 5 ਕੈਂਡੀਡੇਟ ਸਾਡੇ ਜਿਹੜੇ ਆ ਹਲੋ ਰਹਿੰਦੇ ਆ ਆਪ ਗੱਲ ਕਰ ਲੈਣੇ ਆ ਹਲਕਾ ਤੀਲ ਹਲਕਾ ਇੱਕ ਬਹੁਤ ਵੱਡਾ ਹਲਕਾ ਗੜਾ ਇੱਕ ਤਰ੍ਹਾਂ ਦਾ ਕਹਿ ਸਕਦੇ ਆ ਕਿ ਮਤਲਬ ਇਸ ਨੂੰ ਜਿਹੜਾ ਕਿ ਟਾਈਮ ਕਿਉਂ ਲੱਗ ਰਿਹਾ ਵਾ ਇਹੀ ਦੇ ਵਿੱਚ ਟਾਈਮ ਇਸ ਲਈ ਲੱਗ ਰਿਹਾ ਵੀ ਸਾਡੇ ਜਿਹੜੇ ਲੋਕਾਂ ਨੇ ਤੋਂ ਕੈਂਡੀਡੇਟ 4-5 ਸੀਗੇ ਜੀ ਤੇ ਉਹ ਆਪੋ ਆਪਣਾ ਦਾਵਾ ਜਤਾ ਰਹੇ ਨੇ ਹੁਣ ਅਸੀਂ ਸਾਰਾ ਸੋਚ ਵਿਚਾਰ ਕੇ ਕਿਉਂਕਿ ਜਿਹੜਾ ਸਾਡਾ ਪੰਜਾਬ ਕੈਬਨਿਟਰ ਹੈਗੀ ਆ ਉਹ ਤੇ ਸਾਡੇ ਪੰਜਾਬ ਪ੍ਰਧਾਨ ਤੇ ਸਾਡੇ ਜੋ ਪੰਜਾਬ ਚੰਡੀਗੜ੍ਹ ਦੇ ਇਨਚਾਰਜ ਨੇ ਉਨਾਂ ਨੇ ਹੁਣ ਇਹਦੇ ਤੇ ਡਿਸੀਜਨ ਲੈਣਾ ਕਿਉਂਕਿ 20 ਤਰੀਕ ਨੂੰ ਅਸੀਂ ਬੈਠ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਸੀ ਪਰ ਉਹਦੇ ਵਿੱਚ ਅਸੀਂ ਉਹਨੂੰ ਸਾਰੇ ਕੈਂਡੀਡੇਟਾਂ ਬਾਰੇ ਡਿਸਕਸ ਹੋਈ ਸੀ ਕਿ ਉਹਦੇ ਵਿੱਚ ਅਸੀਂ ਇਹ ਕਿਹਾ ਸੀਗਾ ਵੀ ਜਿਹੜਾ ਤੁਹਾਨੂੰ ਹਾਈ ਕਮਾਂਡ ਨੂੰ ਵੀ ਸਾਡੇ ਨਾਲ ਸਹਿਮਤੀ ਆ ਵੀ ਉਹਨੂੰ ਆਪਾਂ ਮਗਾਨ ਦੇ ਵਿੱਚ ਉਤਾਰ ਜਾਵੇ। ਬਾਕੀ ਜਿਹੜਾ ਮਲਤਾਨ ਚ ਉਤਾਰਨ ਦੀ ਗੱਲ ਆ ਕਿਉਂਕਿ ਪੰਜਾਬ ਕੈਬਨਰ ਤੋਂ ਬਾਅਦ ਫਿਰ ਸਾਡਾ ਜਿਹੜਾ ਫੈਸਲਾਵਾ ਪੰਜਾਬ ਬੋਡੀ ਦਾ ਉਹ ਫਿਰ ਭੈਣ ਕੁਮਾਰੀ ਮਾਇਆਬੱਤੀ ਜੀ ਕੋਲ ਜਾਂਦਾ। ਆਖਰੀ ਫੈਸਲਾ ਜਿਹੜਾ ਭੈਣ ਕੁਮਾਰੀ ਮਾਇਆਬੱਤੀ ਜੀ ਕਰੇਗੀ ਇਸ ਕਰਕੇ ਥੋੜਾ ਜਿਹਾ ਡਿਲੇ ਹੋ ਗਿਆ। ਪਿਛਲੇ ਦਿਨੀ ਇੱਕ ਸੋਡੇ ਹੀ ਕੈਂਡੀਡੇਟ ਨੇ ਜਿਹੜੇ ਮਤਲਬ ਆਪਣੇ ਆਪ ਨੂੰ ਐਲਾਨ ਕਰ ਰਹੇ ਨੇ ਕਿ ਮੈਂ ਜਿਹੜਾ ਕੈਂਡੀਡੇਟ ਆ ਉਮੀਦਵਾਰ ਉਮੀਦਵਾਰ ਆ ਆਪੀਐਸਪੀ ਦਾ ਕਿਸ ਤਰ੍ਹਾਂ ਦੇ ਦਿੰਦੇ ਕਿ ਮਤਲਬ ਉਹ ਕੈਂਡੀਡੇਟ ਨੇ ਜਿਹੜੇ 20 ਤਰੀਕ ਨੂੰ ਸਾਡੇ ਨਾਲ ਚੰਡੀਗੜ੍ਹ ਐਮਐਲਏ ਦੇ ਫਲਾਟ ਦੇ ਵਿੱਚ ਦਵਿੰਦਰ ਸਿੰਘ ਜੀ ਇੱਕ ਕੈਂਡੀਡੇਟ ਨੇ ਉਹਨਾਂ ਨੇ ਵੀ ਅਪਲਾਈ ਕੀਤਾ ਕਿ ਅਸੀਂ ਬਹੁਜਨ ਸਮਾਜ ਪਾਰਟੀ ਦੀ ਵੀ ਮੈਂ ਚੋਣ ਲੜਨੀ ਚਾਹਣਾ ਤਾਂ ਉਹ ਚੰਡੀਗੜ੍ਹ ਦੇ ਵਿੱਚ ਮਿਲੇ ਸੀਗੇ ਔਰ ਮੜ ਕੇ ਪਰ ਹਾਲੇ ਉਹਦੇ ਬਾਰੇ ਵੀ ਕੋਈ ਸਾਡਾ ਡਿਸੀਜਨ ਨਹੀਂ ਹੋਇਆ ਸੀ ਪਰ ਉਹ ਆਪਣੇ ਕੋ ਨੂੰ ਉਮੀਦਵਾਰ ਲਾਣੇ ਗਏ ਨੇ ਪਰ ਜਦੋਂ ਅਸੀਂ 20 ਤਰੀਕ ਨੂੰ ਆਏ ਤਾਂ 21 ਤਰੀਕ ਨੂੰ ਡੇਲੀ 10 ਤੱਕ ਪੱਤਰਕਾਰ ਆ ਜਿਹੜਾ ਆਪਣਾ ਅਖਬਾਰ ਆ ਉਹਦੇ ਵਿੱਚ ਭਪਿੰਦਰ ਸਿੰਘ ਪਨੇਸਰ ਜੀ ਜਿਹੜੇ ਨੇ ਉਹਨਾਂ ਨੇ ਅਖਬਾਰ ਦੇ ਵਿੱਚ ਖਬਰ ਲਗਵਾਤੀ ਕਿ ਬਹੁਤ ਜਨ ਸਮਾਜ ਪਾਰਟੀ ਵੱਲੋਂ ਆਪਣੇ ਭਪਿੰਦਰ ਸਿੰਘ ਲੁਧਿਆਣਾ ਤੋਂ ਲੋਕ ਸਭਾ ਦੇ ਉਮੀਦਵਾਰ ਨੇ ਜਾ ਕੇ ਜੋ ਪੰਜਾਬ ਕੈਬਨਟ ਦੇ ਵਿੱਚ ਬੈਠ ਕੇ ਖੁਦ ਅਸੀਂ ਮੌਜੂਦ ਸੀ ਉਹਦੇ ਵਿੱਚ ਕੋਈ ਵੀ ਫੈਸਲਾ ਨਹੀਂ ਹੋਇਆ ਤੇ ਪ੍ਰਧਾਨ ਸ਼ਾਹ ਨੇ ਇਹੀ ਕਿਹਾ ਸੀ ਕੋਈ ਨਾ ਵੀ ਅਸੀਂ ਵਿਚਾਰ ਕਰਕੇ ਵੀ ਆਪਾਂ 2-4 ਦਿਨਾਂ ਦੇ ਵਿੱਚ ਜਿਹੜਾ ਵੀ ਦਵਾਰ ਐਲਾਨ ਕਰ ਦਾਂਗੇ ਔਰ ਮੈਨੂੰ ਉਮੀਦ ਆ ਵੀ ਅੱਜ ਜਾਂ ਕੱਲ ਦੇ ਵਿੱਚ ਆ ਜਿਹੜਾ ਲੁਧਿਆਣੇ ਦਾ ਵੀ ਦਵਾਰ ਉਹ ਅਨਾਉਂਸ ਹੋ ਜਾਊਗਾ ਤੇ ਕਿਸ ਤਰ੍ਹਾਂ ਦੀ ਇਹ ਕਿਉਂ ਕਿ ਮਤਲਬ ਜਿਹੜੀ ਇਹ ਬੋਗਸ ਪਾਰਟੀ ਆ ਕਿਸ ਤਰ੍ਹਾਂ ਵਰਕ ਕਰ ਰਹੀ ਆ ਕੀ ਮਤਲਬ ਰਣਨੀਤੀਆਂ ਨੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮਝਦਤ ਨੇ ਰਣਨੀਤੀਆਂ ਤਾਂ ਹਰ ਇੱਕ ਪਾਰਟੀ ਦੇ ਆਪੋ ਆਪਣੀਆਂ ਹੁੰਦੀਆਂ ਨੇ ਕਿਉਂਕਿ ਅਸੀਂ ਜਿਹੜਾ ਬਹੁਜਨ ਸਮਾਜ ਪਾਰਟੀ ਉਹ ਇੱਕ ਚੋਣਾਂ ਲੜ ਨਹੀਂ ਲੜਦੀ ਜੀ ਅਸੀਂ ਇੱਕ ਸਮਾਜਿਕ ਪਰਵਰਤਨ ਦੇ ਲਈ ਲੜਾਈ ਲੜ ਰਹੇ ਹਾਂ ਜੀ ਇਸ ਕਰਕੇ ਵੀ ਅਸੀਂ ਇਹਹੀ ਕੋਸ਼ਿਸ਼ ਆ ਵੀ ਅਸੀਂ ਮਾਤੋਂ ਵੱਧ ਬਰਕ ਕਰਕੇ ਵੀ ਜੋ ਸਮਾਜਿਕ ਪਰਵਰਤਨ ਆ ਉਹ ਕੀਤਾ ਜਾਵੇ ਕਿਉਂਕਿ ਆਜੀ ਜਦੋਂ ਅਸੀਂ ਦੇਖਦੇ ਆ ਦੇਖ ਦੇ ਵਿੱਚ 75 76 ਸਾਲ ਹੋ ਗਏ ਵੀ ਉਹੀ ਭੁੱਖ ਮਾਰੀ ਉਹੀ ਬੇਰੁਜ਼ਗਾਰੀ ਉਹੀ ਅਨਪੜਤਾ ਬਹੁਤ ਜ਼ਿਆਦਾ ਹੈ ਤਾਂ ਜਿੰਨੇ ਵੀ ਸਰਕਾਰਾਂ ਆਈਆਂ ਨੇ ਕਿਸੇ ਨੇ ਵੀ ਗਰੀਬ ਲੋਕਾਂ ਬਾਰੇ ਨਹੀਂ ਸੋਚਿਆ ਔਰ ਜੋ ਸੋਚਦੀਆਂ ਨੇ ਚਾਹੇ ਪਹਿਲਾਂ ਕਾਂਗਰਸ ਦੀ ਸਰਕਾਰ ਹੋਵੇ ਅੱਜ ਭਾਰਤੀ ਜਨਤਾ ਪਾਰਟੀ ਦੀ ਹੋਵੇ ਉਹ ਸਰਮਾਇਯਦਾਰਾਂ ਦੀ ਪੱਕ ਬੋਤੀਆਂ ਨੇ ਕਿਉਂਕਿ ਜਿਹਦੀਆਂ ਉਦਾਹਰਨਾਂ ਨੇ ਕਿ ਅਡਾਨੀ ਅਵਾਨੀ ਦਾ 10 ਲੱਖ ਕਰੋੜ ਰੁਪਏ ਕਰਜ਼ਾ ਮਾਫ਼ ਕੀਤਾ ਔਰ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਦਾ ਕੀ 1000 ਕਰੋੜ ਦਾ ਜਿਹੜਾ ਕਰਜ਼ਾ ਸੀ ਪਰ ਉਹ ਉਹਨਾਂ ਨੇ ਨਹੀਂ ਮਾਫ ਕੀਤਾ ਸਾਡੇ ਗਰੀਬ ਲੋਕਾਂ ਦਾ ਦਾ ਕਰਜ਼ਾ ਕੀ ਮਾਫ ਕਰਨਾ ਸੀ ਇਹਨਾਂ ਨੇ ਤੇ ਫਿਰ ਜਿਹੜਾ ਹੁਣ ਕੈਂਡੀਡੇਟ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਦਵਿੰਦਰ ਸਿੰਘ ਆਪਣੇ ਕੈਂਡੀਡੇਟ ਮੰਨਦੇ ਨੇ ਉਮੀਦਵਾਰ ਮੰਨਦੇ ਨੇ ਫਿਰ ਉਹਨਾਂ ਦਾ ਮਤਲਬ ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਇਹ ਕੈਂਡੀ ਮੈਦਾਨ ਚ उतारे ਜਾਣਗੇ ਜਾਂ ਫਿਰ ਉਹਨਾਂ ਨੂੰ ਵਾਪਸ ਲਿਆ ਜਾਏਗਾ ਜਿਹੜੇ ਆਪਣੇ ਆਪਣੇ ਐਲਾਨ ਕਰ ਰਹੇ ਨੇ ਨਹੀਂ ਇਹਦੇ ਬਾਰੇ ਜਿਹੜੀ ਫੈਸਲਾ ਵਾ ਸਾਡੇ ਹਾਈ ਕਮਾਂਡ ਆ ਪ੍ਰਧਾਨ ਸਾਡੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਖੜੀ ਤੇ ਸਾਡੇ ਪੰਜਾਬ ਚੰਡੀਗੜ੍ਹ ਰਣਚਾਰ ਬਿਰਪਲ ਕੁਮਾਰ ਜੀ ਤੇ ਬਹਿਨੀਪਾਲ ਜੀ ਉਹ ਇਹ ਤੇ ਫੈਸਲਾ ਲੈਣਗੇ ਵੀ ਕਿਹੜੇ ਡੰਡੇ ਤੋਂ ਮદાન ਦੇ ਵਿੱਚ ਉਤਾਰਾ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਕਦਮ ਚੁੱਕਿਆ ਗਿਆ ਹੋਵੇ ਕਿ ਜਿਹੜੇ ਮਤਲਬ ਉਹ ਆਪਣੇ ਆਪਣੇ ਐਲਾਨ ਕਰ ਦਿੱਤਾ ਗਿਆ ਜਾਂ ਬਲਕਿ ਹਾਈ ਕਮਾਂਡ ਵੱਲੋਂ ਪਾਰਟੀ ਵੱਲੋਂ ਕੋਈ ਵੀ ਜਿਹੜਾ ਉਮੀਦਵਾਰ ਨਹੀਂ ਲਾਨਿਆ ਗਿਆ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਟੋਸ ਕਰਨ ਚੁੱਕਿਆ ਗਿਆ ਕਿ ਮਤਲਬ ਉਸਨੇ ਆਪਣੇ ਆਪਣੇ ਐਲਾਨ ਕੀਤਾ ਕਿਉਂ ਉਹਦੇ ਬਾਰੇ ਅਸੀਂ ਸਰੇਮਠਾਣੀ ਥਾਣੇ ਦੇ ਵਿੱਚ ਅਸੀਂ ਐਫਆਈ ਦਰਜ ਕਰਵਾਈਆ ਜੋ ਕਿ ਸਾਡੇ ਕੋਲੇ ਮੌਜੂਦ ਆ ਹੂੰ ਔਰ ਇਸ ਤੋਂ ਬਾਅਦ ਫਿਰ ਸਲੇਮ ਸਾਡੀ ਸਲੇਮ ਜਿਹੜੀ ਤਾਬਰੀ ਦੀ ਐਸਐਟਓ ਆ ਉਹਦੇ ਨਾਲ ਵੀ ਸਾਡੀ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਫਿਰ ਕਿਹਾ ਸੀ ਵੀ ਅਸੀਂ ਉਹਨਾਂ ਨੂੰ ਬੁਲਾ ਕੇ ਭਵਿੰਦਰ ਸਿੰਘ ਪਨੇਥਰ ਜੀ ਨੂੰ ਇਹਦੇ ਬਾਰੇ ਬੈਠ ਕੇ ਗੱਲਬਾਤ ਕਰਦੇ ਆ ਸੀ ਕਿ ਜੇ ਤਾਂ ਸਾਡੇ ਨਾਲ ਕੇ ਟੇਬਲ ਟਾਕ ਕਰਦੇ ਆ ਫਿਰ ਤਾਂ ਅਸੀਂ ਉਹਨਾਂ ਨਾਲ ਗੱਲ ਕਰੀਏ ਜਾਂ ਨਹੀਂ ਗੱਲ ਕਰਦੇ ਤਾਂ ਫਿਰ ਜਿਹੜਾ ਅਗਲਾ ਜਿਹੜਾ ਅਗਲਾ ਐਕਸ਼ਨ ਆ ਸੀ ਉਹ ਲਈਏ ਕਿੰਨੇ ਸਮੇਂ ਤੋਂ ਮਤਲਬ ਜਿਹੜੇ ਉਹ ਕੰਮ ਵਰਤਾ ਰਹੇ ਨੇ ਪਾਰਟੀ ਦੇ ਵਿੱਚ ਤੇ ਦਵਿੰਦਰ ਸਿੰਘ ਜੀ ਦਵਿੰਦਰ ਸਿੰਘ ਜੀ ਸਾਡੇ ਹਾਲੇ ਪਾਰਟੀ ਦਾ ਮੈਂਬਰ ਵੀ ਨਹੀਂ ਹੈਗੇ ਅੱਛਾ ਜੀ ਹਾਂ ਜੀ ਪਰ ਉਹ ਬਹੁਤ ਸਮਾਂ ਜਮਾਜ ਪਾਰਟੀ ਦੇ ਮੈਂਬਰ ਬਣ ਚੁੱਕੇ ਨੇ ਤੇ ਅੱਗੇ ਜਿਹੜਾ ਫੈਸਲਾ ਹੋਣਾ ਕੈਬਨਟ ਨੇ ਲੈਣਾ ਕਿ ਕਿਹੜੇ ਕੈਂਡੀਡੇਟ ਨੂੰ ਲਾਉਣਾ ਜਾਤਾ ਵੀ ਸਾਡੇ ਜੋ ਪਾਰਟੀ ਦੇ ਲੀਡਰ ਨੇ ਜਿਹੜੇ ਟਿਕਟ ਦੇ ਕਿਉਂ ਲੁਧਿਆਣੇ ਤੋਂ ਵੀ ਕਈ ਬੰਦਿਆਂ ਨੇ ਅਪਲਾਈ ਕੀਤਾ ਵਾ ਜੀ ਉਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਉਹਦੇ ਵਿੱਚ ਬਲਵਿੰਦਰ ਬਿੱਟਾ ਵੀ ਜਿਨੇ ਉਹਦੇ ਵਿੱਚ ਮੈਂ ਵੀ ਆ ਜੀਕੇ ਵੀ ਆ ਹੋਰ ਵੀ ਕਈ ਕੈਂਡੀਡੇਟ ਨੇ ਜਿਨ੍ਹਾਂ ਨੇ ਆਪਣੇ ਆਪ ਦੀ ਦਾਵੇਦਾਰੀ ਜਤਾਈ ਆ ਪਰ ਆਖਰੀ ਫੈਸਲਾ ਵਾ ਜਿਹੜਾ ਛੱਡਾ ਉਹ ਸਾਡੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਘੜੀ ਤੇ ਸਾਡੇ ਇੰਚਾਰਜ ਪੰਜਾਬ ਚੰਡੀਗੜ੍ਹ ਹਰਿਆਣਾ ਦੇ ਬੈਨਿਪਾਲ ਜੀ ਤੇ ਪੰਜਾਬ ਚੰਡੀਗੜ੍ਹ ਦੇ ਇੰਚਾਰਜ ਸਾਡੇ ਵਿਪਲ ਕੁਮਾਰ ਜੀ ਇਹ ਫੈਸਲਾ ਕਰਨਗੇ ਉਸ ਤੋਂ ਬਾਅਦ ਸਾਡਾ ਫੈਸਲਾ ਜੋ ਆਖਰੀ ਫੈਸਲਾ ਹੋਗਾ ਪੈਂਕਵਾਰੀ ਮਾਹ ਬੱਤੀ ਚ ਕਰਨਗੇ ਉਹ ਹੁਣ ਕਿਹਨੂੰ ਚੰਡੀ ਦਿੰਦੇ ਆ ਤੇ ਉਹ ਹੁਣ ਸਾਡੀ ਹਾਈ ਕਮਾਂਡ ਨੂੰ ਇਹ ਇਹਦੇ ਬਾਰੇ ਦੱਸ ਸਕਦੀ ਆ ਕਿਉਂਕਿ ਅਸੀਂ ਤਾਂ ਇੰਨਾ ਹੀ ਆ ਵੀ ਜਿਹੜਾ ਵੀ ਕੈਂਡੀਡੇਟ ਮੈਦਾਨ ਦੇ ਵਿੱਚ ਛੱਡਣਗੇ ਅਸੀਂ ਉਹਦੇ ਨਾਲ ਵੋਟ ਦੇਣਾ ਵੋਟਾ ਦਾ ਕੇ ਦਿਨ ਰਾਤ ਇੱਕ ਕਰਕੇ ਉਹਨੂੰ ਜਿਤਾਵਾਂਗੇ ਸ਼ੁਕਰੀ ਸੋ ਇਹ ਸੰ ਸੂਬਾ ਪ੍ਰਧਾਨ ਆਪਾਂ ਸੰਖੇਪੀ ਆਪਾਂ ਗੱਲ ਕੀਤੀ ਹੈ ਜਿਸ ਤਰ੍ਹਾਂ ਕਿ ਜਿਹੜੇ ਵੱਖ-ਵੱਖ ਪਾਰਟੀਆਂ ਨੇ ਆਪੋ ਆਪਣੇ ਜਿਹੜੇ ਉਮੀਦਵਾਰਾਂ ਮੈਦਾਨ ਵਿੱਚ उतारेਗੇ ਸੀ ਤੋਂ ਬਹੁਤ ਜਨ ਸਮਾਜ ਪਾਰਟੀ ਦਾ ਜਿਹੜਾ ਲੋਟਣ ਦੇ ਵਿੱਚ ਅਜੇ ਤੱਕ ਕੈਂਡੀਡੇਟਾ ਜਿਹੜਾ ਮੈਦਾਨ ਵਿੱਚ ਨਹੀਂ उतारा ਗਿਆ ਪਰ ਲੇਕਿਨ ਕਿਤੇ ਦਿਨੀ ਇੱਕ ਦਵਿੰਦਰ ਸਿੰਘ ਜਿਹੜਾ ਕੇ ਵੱਲੋਂ ਆਪਣੇ ਆਪ ਵੱਲੋਂ ਜਿਹੜਾ ਕਿ ਉਮੀਦਵਾਰ ਲੈਣਾ ਗਿਆ ਸੀ ਪਰ ਜਬਲਕਿ ਜਿਹੜਾ ਝੂਠਾ ਵਾ ਕਿਉਂਕਿ ਪਾਰਟੀ ਦੇ ਵੱਲੋਂ ਜਿਹੜਾ ਕਿ ਉਮੀਦਵਾਰ ਅਜੇ ਤੱਕ ਕੋਈ ਨਹੀਂ ਲਾਨਿਆ ਗਿਆ ਸੋ ਆਪਾਂ ਹੋਰ ਵੀ ਅਪਡੇਟ ਪੇਸ਼ ਕਰਾਂਗੇ ਤਦ ਤੱਕ ਲਈ ਸਾਨੂੰ ਦਿਓ ਜਾ ਜਤਨਾ ਤੁਹਾਡਾ ਆਪਣਾ ਰਿਪੋਰਟਰ ਸੁਵਰਨਜੀਤ ਸਿੰਘ